ਜੇ ਮੈਨੂੰ ਪੁਆਧ ਕੇ ਬਾਰੇ ਮੈਂ ਤੁਹਾਨੂੰ ਜ਼ਿਕਰ ਕਰ ਰਹੇ, ਆਪਣੀ ਮਾਰੀ ਪੁਆਧੀ ਬੋਲੀ ਹੈ, ਪੁਆਧ ਕੇ ਬਾਰੇ ਮੈਂ ਦੱਸੋ, ਫਿਰ ਆਪਾਂ ਹੋਰ ਅੱਗੇ ਗੱਲਾਂ ਬਾਤਾਂ ਕਰਾਂਗੇ।
ਮੰਨੇ ਅੱਜ ਤੇ ਤਰਵੰਜਾ ਸਾਲ ਪਹਿਲਾਂ ਬੀਏ ਕਰੀ ਤੀ ਔਰ ਮੇਰੇ ਪਾ ਮੈਂ ਬੀਏ ਕਰੀ ਤੀ ਪੰਜਾਬੀ ਇਲੈਕਟਿਵ ਗੈਲ, ਪੰਜਾਬੀ ਪਹਿਲੀ ਭਾਸ਼ਾ ਦੀ, ਔਰ ਫਸਟ ਆਇਆ ਕਰੂੰਗਾ, ਹਰ ਸਾਲ ਕਹਾਣੀਆਂ ਲਿਖੇ ਕਰੂੰਗਾ। ਤੇ ਮੈਨੂੰ ਵੀ ਅੱਜ ਤੇ ਤਰਵੰਜਾ ਸਾਲ ਪਹਿਲਾਂ ਮੈਨੂੰ ਵੀ ਨਹੀਂ ਪਤਾ ਤਾ ਪੁਆਧ ਕਿਸ ਬਲਾ ਕਾ ਨਾਮ ਆ।
ਬਿਲਕੁਲ।
ਬਿਲਕੁਲ ਵੀ ਅਨਨੋਨ ਤਾ ਪੁਆਧ ਕੇ ਬਾਰੇ।
ਮਤਲਬ ਪੁਆਧ ਕੇ ਬਾਰੇ ਮੈਂ ਤੁਹਾਨੂੰ ਪਤਾ ਹੀ ਨਹੀਂ
ਬਿਲਕੁਲ ਨਹੀਂ ਪਤਾ ਤਾ। ਕੋਈ ਮਾਝਾ ਮਾਲਵਾ ਦੁਆਬਾ, ਮਾਝਾ ਮਾਲਵਾ
ਆਪਾਂ ਬੋਲੀ ਬੋਲਦੇ ਵੇ ਸ਼ਰਮ ਕਰਾਂ ਦੇ ਬਾਹਰ ਪਰਾਂ ਪੰਜਾਬ ਮਾ ਜਾ ਕੇ।
ਹਾਂ, ਹਾਂ।
ਅੱਛਾ ਜੀ।
तो फिर चलो ਮੈਂ ਆਪਣਾ ਬੀਏ ਕਰਕੇ ਖੇਤੀ ਮੇਂ ਆ ਗਿਆ। ਉਸ ਤੇ ਪਿੱਛੇ ਮਾਰੇ ਬਨੂੜ ਕੌਂਸਟੀਚੁਐਂਸੀ ਹਲਕੇ ਮਾਂ ਹੰਸਰਾਜ ਸ਼ਰਮਾ ਆਪਣਾ ਚੋਣ ਪ੍ਰਚਾਰ ਕਰਨ ਆਇਆ।
ਸਾਨੂੰ ਬਨੂੜ ਪਏ ਕਰਦਾ ਜਦ?
ਹਾਂ, ਬਨੂੜ ਤਾਂ ਪਹਿਲਾਂ।
ਕਿਹੜੇ ਸੰਨ ਕੀ ਬਾਤ ਹੈ?
ਹਾਂ, ਇਹ ਪੰਜਾਹ ਸਾਲ ਪਹਿਲਾਂ, ਅਤੇ ਪੰਜਾਹ ਸਾਲ ਪਹਿਲਾਂ ਹਮਾਰਾ ਹੰਸਰਾਜ ਸ਼ਰਮਾ ਆਪਣਾ ਇਲੈਕਸ਼ਨ ਕਾ ਚੋਣ ਪ੍ਰਚਾਰ ਕਰਨ ਆਇਆ। ਉਸਕੀ ਗੈਲ ਦੋ ਬੰਦੇ ਹੋਰ, ਮੈਂ ਮੇਰੀ ਗੈਲ ਬਾਤਚੀਤ ਲੱਗੇ ਕਰਨ, ਡਿਸਕਸ ਲੱਗੇ ਕਰਨ, ਜੌਨ ਸੇ ਉਸ ਗੈਲ ਬੰਦੇ ਤੇ ਵਿਨੋਦ, ਹੰਸਰਾਜ ਸ਼ਰਮਾ ਗੈਲ।
ਥਾਨੇ ਆਪਣੀ ਮਾਰੀ ਬੋਲੀ ਬੋਲੀ ਹੋਣੀ।
हाँ, तो उनके उनके पास ते ਸੁਣਿਆ ਹਾਂ ਵੀ ਮੈਂ ਪੰਜਾਬੀ ਕੀ ਐਮਏ ਲੱਗ ਰਿਹਾ ਕਰਨ, ਪਰ ਜੋ ਅਸੀਂ ਬੋਲੀ ਬੋਲ ਰਹੇ ਹਾਂ ਇਸ ਨੂੰ ਪੁਆਧ ਕਹਾਂ।
ਜੀ, ਮਾਰੇ ਵਾਲੀ ਬੋਲੀ ਮੈਂ ਕਿਹਾ ਵੀ ਪੁਆਧ ਹੈ।
ਮੈਨੂੰ ਪਹਿਲੇ ਵਾਰੀ ਹੰਸਰਾਜ ਸ਼ਰਮਾ ਕੇ ਬੰਦੇ ਪਤੇ ਪਤਾ ਲੱਗਿਆ, ਉਸਕੇ ਮੂੰਹ ਤੇ ਸੁਣੀ ਵੀ ਪੁਆਧ ਕੋਈ ਕਿਆ ਚੀਜ਼ ਆ।
ਸਾਨੂੰ ਇੱਕ ਲੱਗਦਾ ਹੋਇਆ ਹੋਣਾ ਵੀ ਪੁਆਧ ਕਿਆ ਚੀਜ਼ ਹੈ, ਫਿਰ ਥਾਨੇ ਪੜ੍ਹਿਆ ਹੋਣਾ ਇਸਕੇ ਬਾਰੇ।
ਮੈਨੂੰ ਅਚੰਭਾ ਹੋਇਆ। ਔਰ ਮੈਨੂੰ ਵੈਸੇ ਦੇਖ, ਮੈਂ ਫਸਟ ਆਇਆ ਕਰੂੰਗਾ ਪੰਜਾਬੀ ਮਾ, ਭਾਸ਼ਾ ਪੰਜਾਬੀ ਦੀ, ਮੇਰੇ ਪਾਸ ਪੰਜਾਬੀ ਇਲੈਕਟਿਵ ਤੀ। ਮੈਨੂੰ ਵੀ ਪੁਆਧ ਕੇ ਬਾਰੇ ਮੇਂ ਬਿਲਕੁਲ ਪਤਾ ਨਹੀਂ ਥਾ। ਜਦ ਮੈਂ ਕਾਲਜ ਮਾ ਤੇ ਹਟ ਗਿਆ ਤੇ ਚਾਰ ਸਾਲ ਬਾਅਦ ਪਤਾ ਲੱਗਿਆ ਮੈਨੂੰ ਪੁਆਧ ਕਿਆ ਚੀਜ਼ ਆ। ਪੁਆਧ ਮਾਰਾ ਬਿਲਕੁਲ ਅਣਗੌਲਿਆ ਅਣਗੌਲਿਆ ਇਲਾਕਾ ਤਾ, ਅਣਗੌਲੀ ਬੋਲੀ ਤੀ ਮਾਰੀ ਪੁਆਧੀ, ਮਾਝਾ ਮਾਲਵਾ ਦੁਆਬਾ, ਮਾਝਾ ਮਾਲਵਾ ਦੁਆਬਾ, ਪੁਆਧ ਕਾ ਬਿਲਕੁਲ ਹੈ ਹੀ ਨਹੀਂ ਤਾ।
ਬਾਤ ਇਹ ਮਾਝੇ ਮਾਲਵੇ ਦੁਆਬੇ ਕੀ ਹੋਈ ਜੀ।